ਨਾ ਹਰਜਿੰਦਰ ਸਿੰਘ ਪੀਕ ਚ ਰਾਹਾਂ ਦਾ ਜਨਰਲ ਸੈਕਟਰੀ ਹਾਂ ਜ਼ਿਲ੍ਹੇ ਦਾ ਜੀ ਮੈਂ।
ਅਹ ਕੀ ਕਾਰਨ ਹੋਇਆ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਸਲਾ ਹੋ?
ਦੇਖੋ, ਅਸੀਂ ਸਾਰਿਆਂ ਤੋਂ ਪਹਿਲਾਂ ਤਾਂ ਇਹ ਗੱਲ ਕਹਿਣੀ ਚਾਹਾਂਗੇ, ਕੋਈ ਵੀ ਸਰਕਾਰ ਮਰਜ਼ੀ ਆ ਜੇ, ਜਦੋਂ ਸਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਜਦੋਂ ਯੂਰੀਆ ਦੀ ਲੋੜ ਹੁੰਦੀ ਹੈ, ਉਦੋਂ ਨਕਲੀ ਯੂਰੀਆ ਦੀ ਥੁੜ ਪਾ ਦਿੰਦੇ ਆ, ਉਹਦੇ ਨਾਲ ਜਬਰੀ ਕੋਈ ਹੋਰ ਚੀਜ਼ਾਂ ਠੋਸ ਦਿੰਦੇ ਆ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਨਹੀਂ ਕੋਈ ਵੀ। ਜਦੋਂ ਡੀਏਪੀ ਦੀ ਲੋੜ ਹੁੰਦੀ ਹੈ, ਉਦੋਂ ਬਾਜ਼ਾਰਾਂ ਦੇ ਵਿੱਚ ਨਕਲੀ ਡੀਏਪੀ ਦੀ ਥੁੜ ਪਾ ਕੇ ਉਹਦੇ ਨਾਲ, ਜਿਵੇਂ ਅੱਜ ਕੱਲ੍ਹ ਨੈਨੋ ਡੀਏਪੀ ਹੈ ਜਿਹੜੀ, ਉਹਦਾ ਇੱਕ ਲੀਟਰ ਹੈ ਸਾਢੇ ਛੇ ਸੌ ਦਾ ਹੈ, ਜਿਹੜਾ ਯੂਨੀਵਰਸਿਟੀ ਵੱਲੋਂ ਰਿਕਮੈਂਡ ਹੀ ਨਹੀਂ ਹੈਗਾ। ਯੂਨੀਵਰਸਿਟੀ ਉਹਨੂੰ ਰੱਦ ਕਰਦੀ ਹੈ ਵੀ ਇਹਦੀ ਕੋਈ ਲੋੜ ਨਹੀਂ ਹੈਗੀ ਕਿਸਾਨਾਂ ਨੂੰ। ਜ਼ਬਰਦਸਤੀ ਕਿਸਾਨਾਂ ਦੇ ਘਰਾਂ ਦੇ ਵਿੱਚ ਪਹਿਲਾਂ ਵੀ ਜਿਹੜੇ ਕਿਸਾਨ ਇਹ ਤੋਂ ਪਹਿਲਾਂ ਲੈ ਗਏ ਪੰਜ ਪੰਜ ਸੱਤ ਸੱਤ ਲੀਟਰ ਦਵਾਈ ਹੈ ਜਿਹੜੀ, ਉਹ ਵਾਧੂ ਪਈ ਹੈ, ਜਦੋਂ ਉਹਨੂੰ ਪਾ ਕੇ ਦੇਖਦੇ ਆ ਕੋਈ ਸਿੱਟਾ ਨਹੀਂ ਨਿਕਲਦਾ। ਜਿਹਦੇ ਚੋਂ ਸਾਫ਼ ਤੇ ਸਿੱਧਾ ਮਸਲਾ ਇਹ ਹੈ ਵੀ ਸਾਡੀਆਂ ਮਜਬੂਰੀਆਂ ਦਾ ਫਾਇਦਾ ਸਰਕਾਰ, ਡੀਲਰ ਜਾਂ ਹੋਰ ਲੋਕ ਆ ਜਿਹੜੇ ਜਿਹੜੇ ਇਸ ਧੰਦੇ ਦੇ ਵਿੱਚ ਜੁੜੇ ਹੋਏ ਆ, ਉਹ ਨਜਾਇਜ਼ ਫਾਇਦਾ ਉਠਾਉਂਦੇ ਆ। ਜਦੋਂ ਸਾਡੀਆਂ ਜ਼ਰੂਰਤਾਂ ਕੋਈ ਵੱਧਦੀਆਂ, ਉਹਦੇ ਨਾਲ ਠੋਸ ਦਿੰਦੇ ਆ ਕੋਈ ਚੀਜ਼ਾਂ, ਜਿਹਦਾ ਲਗਾਤਾਰ ਅਸੀਂ ਵਿਰੋਧ ਕਰਦੇ ਆ। ਅੱਜ ਅਸੀਂ ਡੀਸੀ ਸਾਹਿਬ ਬਠਿੰਡਾ ਨੂੰ ਮਿਲਣ ਦੀ ਖਾਤਰ ਆਏ ਸੀ ਵੀ ਇਹ ਨੈਨੋ ਯੂਰੀਆ ਦਾ ਜਿਹੜਾ ਲੀਟਰ ਹੈ ਬੰਦ ਕੀਤਾ ਜਾਵੇ। ਉਹ ਅੱਜ ਕਿਸੇ ਕਾਰਨ ਕਰਕੇ ਇੱਥੇ ਹੈ ਨਹੀਂ, ਪਰ ਇੱਥੋਂ ਦਾ ਕੋਈ ਵੀ ਜ਼ਿੰਮੇਵਾਰ ਅਧਿਕਾਰੀ ਹੈ ਜਿਹੜਾ, ਅਸੀਂ ਪੰਜਾਬ ਸਰਕਾਰ ਦੇ ਘਰੇ ਗੱਲ ਪਹੁੰਚਾਉਣੀ ਚਾਹਾਂਗੇ, ਜਿਹੜੀ ਹਿਤੈਸ਼ੀ ਕਹਾਉਂਦੀ ਹੈ ਕਿਸਾਨਾਂ ਦੀ। ਲਗਭਗ ਪੂਰੇ ਪੰਜਾਬ 'ਚ ਇਸ ਗੱਲ ਦਾ ਰੌਲਾ ਪਿਆ ਪਿਆ। ਅੱਜ ਹੀ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਪੂਰਾ ਜ਼ੋਰਦਾਰ ਰੌਲਾ ਹੈ। ਸਾਨੂੰ ਪਿੰਡਾਂ ਦੇ ਵਿੱਚੋਂ ਇਹ ਗੱਲਾਂ ਸੁਣਨੀਆਂ ਪੈ ਰਹੀਆਂ ਵੀ ਯਾਰ ਤੁਸੀਂ ਇਹਨਾਂ ਗੱਲਾਂ ਤੇ ਕਿਉਂ ਨਹੀਂ ਬੋਲਦੇ? ਅਸੀਂ ਜਿੰਨੇ ਮਸਲਿਆਂ 'ਚ ਫਸੇ ਆ, ਕੱਲ੍ਹ ਹੀ ਇੱਕ ਪਾਈਪਲਾਈਨ ਦਾ ਮਸਲਾ ਜਿਹੜਾ ਲਗਭਗ ਡੇਢ ਸਾਲ ਤੋਂ ਉੱਤੇ ਚੱਲੀ ਜਾਂਦਾ ਸੀ, ਜ਼ਬਰਦਸਤੀ ਰਾਤ ਨੂੰ ਪੁਲਿਸ ਲਿਆ ਕੇ ਚਾੜੀ, ਕੱਲ੍ਹ ਆਥਣ ਤੇ ਲਾ ਪਾ ਕੇ ਉਹ ਨਜਿੱਠਿਆ ਮਸਲਾ ਸਿਰੇ ਨਹੀਂ ਲੱਗਿਆ ਹੈਗਾ। ਅੱਜ ਤੜਕੇ ਨੂੰ ਸਾਨੂੰ ਆਹ ਸਮੱਸਿਆਵਾਂ ਜਿਹੜੀਆਂ ਇਹ ਘੇਰ ਕੇ ਖੜ੍ਹ ਜਾਂਦੀਆਂ। ਸਰਕਾਰ ਨੂੰ, ਇਥੋਂ ਦੇ ਪ੍ਰਸ਼ਾਸਨ ਨੂੰ ਅਸੀਂ ਇਹ ਗੱਲ ਦੀ ਚੇਤਾਵਨੀ ਦੇਣੀ ਚਾਹੁੰਦੇ ਹਾਂ, ਸਾਡੇ ਸਬਰ ਨੂੰ ਨਾ ਪਰਖੋ। ਬਹੁਤ ਸਾਰਾ ਸਬਰ ਹੈ ਜਿਹੜਾ ਅਸੀਂ ਰੱਖੀ ਬੈਠੇ ਹਾਂ। ਸਾਡੇ ਸਬਰਾਂ ਦੇ ਬੰਨ ਜਿੱਦੇ ਟੁੱਟ ਗਏ, ਉਹਦੇ ਕਹਾਣੀ ਫਿੱਟ ਨਹੀਂ ਆਉਣੀ, ਲੋਟ ਨਹੀਂ ਆਉਣੀ। ਬਾਜ ਆ ਜਾਓ ਇਹਨਾਂ ਗੱਲਾਂ ਤੋਂ। ਖੇਤੀਬਾੜੀ ਮਹਿਕਮਾ ਜਿਹਦਾ ਰਿਕਮੈਂਡ ਹੀ ਨਹੀਂ ਹੈਗਾ ਜਿਹਦੇ ਵੱਲੋਂ, ਇਹ ਉਹ ਮਹਿਕਮੇ ਵੱਲੋਂ ਉਹਨਾਂ ਡੀਲਰਾਂ ਦੀਆਂ ਦੁਕਾਨਾਂ ਤੇ ਛਾਪੇ ਮਾਰ ਕੇ ਉਹ ਸਾਰਾ ਕੁਝ ਜੇ ਲਾਇਸੈਂਸ ਵਗੈਰਾ ਉਹਨਾਂ ਦੇ ਕੈਂਸਲ ਕੀਤੇ ਜਾਣ ਜਿਹਦੇ ਚੋਂ ਵੀ ਨਿਕਲਦੇ ਆ, ਤੇ ਜਿਹੜੀ ਨਕਲੀ ਥੁੜ ਦਿਖਾਉਂਦੇ ਆ, ਗਡਾਊਨਾਂ ਤੇ ਗਡਾਊਨ ਭਰੀ ਬੈਠੇ ਆ, ਤੇ ਉਦੋਂ ਗਾਹਾਂ ਦੋ ਨੰਬਰ ਦੀ ਰੇਹ ਆ ਜਿਹੜੀ ਜਿਹੜੀ ਰੇਹ ਐ ਕਿਸਾਨ ਸਾਬਤ ਕਰਦੇ ਆ, ਕਿਉਂਕਿ ਅਸੀਂ ਭਰਾਵੋ ਅਣਜਾਣ ਨਹੀਂ, ਸਾਡੀ ਲੈਬਾਰਟਰੀ ਜਾਣ ਦੀ ਚਾਹੇ ਹਿੰਮਤ ਘੱਟ ਹੈ, ਸਾਡੇ ਹੱਥਾਂ ਨੂੰ ਪਤਾ ਜੇ ਡੀਏਪੀ ਨੂੰ ਐ ਦੋ ਮਿੰਟ ਘੁੱਟ ਲਈਏ, ਜਿਹਨੂੰ ਮੁੜਕਾ ਆ ਜਾਂਦਾ ਉਹ ਅਸਲੀ ਡੀਏਪੀ ਹੈ, ਜਦੋਂ ਘੁੱਟ ਕੇ ਉਹਨੂੰ ਐ ਮਸਲਦੇ ਆ, ਮਸਲੇ ਤੋਂ ਸਵਾਹ ਬਣ ਜਾਂਦੀ, ਉਹ ਨਕਲੀ ਡੀਏਪੀ ਹੈ। ਨਕਲੀ ਡੀਏਪੀ ਬਾਜ਼ਾਰਾਂ ਦੇ ਵਿੱਚ ਜ਼ੋਰ ਨਾਲ ਵਿਕ ਰਹੀ ਹੈ। ਉਹਦੇ ਵਿਰੋਧ ਵਜੋਂ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਠਿੰਡੇ ਦੇ ਡੀਸੀ ਦਫ਼ਤਰ ਮੂਹਰੇ ਆਏ ਆ। ਜਿਹੜਾ ਵੀ ਅਧਿਕਾਰੀ ਆਉਂਦਾ ਉਹਨਾਂ ਦੇ ਖਿਲਾਫ ਇਹ ਤੇ ਕਾਰਵਾਈ ਹੁੰਦੀ ਹੈ। ਜੇ ਨਾ ਕਰਨਗੇ ਫਿਰ ਸਾਡੀ ਮਜਬੂਰੀ ਇਹ ਬਣੂ ਵੀ ਜਿਹੜੇ ਵੀ ਡੀਲਰ ਇਹਦਾ ਕੁਝ ਕਰਨਗੇ ਉਹਨਾਂ ਦੇ ਬਾਰਾਂ ਨੂੰ ਘੇਰਾਂਗੇ, ਦੁਕਾਨਾਂ ਨੂੰ ਘੇਰਾਂਗੇ ਤੇ ਮਹਿਕਮੇ ਤੋਂ ਉਹਨਾਂ ਦੇ ਖਿਲਾਫ ਕਾਰਵਾਈਆਂ ਕਰਵਾਵਾਂਗੇ। ਸਾਡੇ ਇਸ ਗੱਲ ਦੇ ਵੱਲ ਪੰਜਾਬ ਸਰਕਾਰ ਵੀ ਧਿਆਨ ਦੇਵੇ ਤੇ ਜ਼ਿਲ੍ਹਾ ਪ੍ਰਸ਼ਾਸਨ ਵੀ ਦੇਵੇ। ਇਸ ਲਈ ਅੱਜ ਅਸੀਂ ਬਠਿੰਡੇ ਦੇ ਵਿੱਚ ਆਏ ਹਾਂ।
ਜੀ ਦੇਖਿਆ ਜਾਵੇ ਕਿਸਾਨ ਪਹਿਲਾਂ ਹੀ ਆਰਥਿਕ ਤੌਰ ਤੇ ਟੁੱਟਿਆ ਹੋਇਆ, ਕਰਜ਼ਾਈ ਹੋ ਚੁੱਕਿਆ ਹੈਗਾ, ਤੇ ਪਰ ਇਹ ਫੇਰ ਧੱਕੇ ਨਾਲ ਕਿਸਾਨ ਤਾਂ ਮਸਾਂ ਰੇਹ ਜੋਗੇ ਜਿਹੜੇ ਚਾਰ ਗੱਟੇ ਲੈਣੇ ਦਾ ਉਹਨੇ ਕੁ ਪੈਸੇ ਇਕੱਠੇ ਕਰਕੇ ਲਿਆਉਂਦਾ, ਆੜ੍ਹਤੀਏ ਤੋਂ ਫੜ ਕੇ ਲਿਆਉਂਦਾ, ਤੇ ਉਹ ਨੈਣੋ ਨੈਣੋ ਨਾਲ ਮੜ ਦਿੰਦਾ, ਉਹ ਫਿਰ ਕਿੱਥੋਂ ਖਰੀਦੂਗਾ ਜੀ?
ਦੇਖੋ ਜੀ, ਤੁਹਾਡਾ ਬਹੁਤ ਵਧੀਆ ਸਵਾਲ ਹੈ, ਅਸੀਂ ਧੰਨਵਾਦ ਵੀ ਕਰਦੇ ਹਾਂ ਤੁਹਾਡਾ ਮੀਡੀਆ ਦਾ ਇਸ ਗੱਲੋਂ। ਸਾਡੀ ਮਜਬੂਰੀ ਦਾ ਇੰਨਾ ਲਾਹਾ ਉਠਾ ਰਹੇ ਆ, ਇੰਨਾ ਲਾਹਾ ਉਠਾ ਰਹੇ ਆ ਅੰਤੋਂ ਵੱਧ। ਦੇਖੋ, ਜੇ ਕੋਈ ਗਰੀਬ ਬੰਦਾ ਕੋਈ ਚੀਜ਼ ਲੈਣ ਜਾਂਦਾ ਹੈ, ਕੋਈ ਦੁਕਾਨਦਾਰ ਤੋਂ ਮੰਗੇ ਵੀ ਮੈਂ ਆਟਾ ਲੈਣਾ ਜਾਂ ਖੰਡ ਲੈਣ ਆਇਆ, ਉਹ ਕਹੇ ਵੀ ਸਾਬਣ ਨਾਲ ਤਾਂ ਮੈਂ ਧੱਕੇ ਨਾਲ ਹੀ ਦੇਊਂਗਾ। ਇਹ ਹਕੀਕਤ ਹੈ ਸਰਕਾਰ ਦੀ। ਸਾਡੀ ਇਸ ਮਜਬੂਰੀ ਦਾ ਵੀ ਹੁਣ ਇਹਨਾਂ ਨੂੰ ਡੀਏਪੀ ਦੀ ਲੋੜ ਹੈ, ਜਿਹੜੀ ਚੀਜ਼ ਮਰਜ਼ੀ ਤੁਹਾਨੂੰ ਦਿਓ। ਇਹ ਮਜਬੂਰੀ ਚਾਹੇ ਉਹ ਸਾਡੀ ਭਾਲੀ ਬੈਠੇ ਹੈ, ਪਰ ਅਸੀਂ ਇਹ ਮਜਬੂਰੀ ਬਹੁਤਾ ਚਿਰ ਉਹਨਾਂ ਦੀ ਚੱਲਣ ਨਹੀਂ ਦਿੰਦੇ ਇਹ ਕਾਰਵਾਈ, ਕਿਉਂਕਿ ਸਾਡਾ ਇੱਕ ਅੰਤ ਵਾਲਾ ਸਮਾਂ ਹੈ ਜਿਹੜੇ ਵਿੱਚ ਦੀ ਗੁਜ਼ਰ ਰਹੇ ਹਾਂ ਅਸੀਂ। ਖੁਦਕਸ਼ੀਆਂ ਦਾ ਦੌਰ ਵੱਧ ਰਿਹਾ ਹੈ, ਕਰਜ਼ਿਆਂ ਦੇ ਦੌਰ ਨੇ ਸਾਨੂੰ ਨਿਗਲ ਲਿਆ, ਖਾ ਲਿਆ। ਇਹਦੀ ਇਹ ਕੱਢ ਕੇ ਸਿੱਟਾ ਵੀ ਇਹ ਬੋਲਦੇ ਨਹੀਂ ਹੈਗੇ। ਸੀਲ ਉੱਠ ਵਾਲੀ ਕਹਾਣੀ ਨਾ ਸਰਕਾਰ ਸਮਝੇ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਉੱਠ ਸੀਲ ਹੁੰਦੇ ਤੇ ਲੱਦੀ ਜਾਂਦਾ ਲੱਦਾ ਲੱਦੀ ਜਾਂਦਾ, ਉੱਠਣੋਂ ਰਹਿ ਜਾਂਦੇ, ਤੇ ਜਿਹੜੇ ਤੈਕੜ ਹੁੰਦੇ ਉੱਠ ਕੇ ਪਹਿਲਾਂ ਭੱਜਦੇ। ਹੁਣ ਸਾਡੀ ਕਹਾਣੀ ਉਹ ਹੈ, ਹੁਣ ਅਸੀਂ ਪਹਿਲਾਂ ਉੱਠ ਕੇ ਤੁਰਨ ਲੱਗੇ ਹਾਂ। ਹਜੇ ਡੀਏਪੀ ਦੀ ਚਾਹੇ ਬਹੁਤ ਘੱਟ ਲੋੜ ਹੈਗੀ ਹੈ, ਸਾਨੂੰ ਡਰਾਇਆ ਜਾ ਰਿਹਾ ਮਿਲਣੀ ਨਹੀਂ, ਇਹ ਥੁੜ ਪੈ ਜੂ, ਆਹ ਹੋ ਜੂ, ਫਲਾਨਾ ਹੋ ਜੂ, ਉਹਦੇ ਨਾਲ ਹੀ ਨਕਲੀ ਚੀਜ਼ਾਂ ਦੇ ਰਹੇ ਹੈ। ਇਹਦੇ ਖਿਲਾਫ ਕਾਰਵਾਈ ਹਰ ਹਾਲਤ ਅਸੀਂ ਕਰਾਵਾਂਗੇ।
ਹੁਣ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਇਹ ਕਿਸਾਨ ਹਿਤੈਸ਼ੀ ਕਹਾਉਂਦੇ ਸੀਗੇ, ਅਸੀਂ ਵੀ ਮੋਰਚੇ 'ਚ ਵੀ ਜਾਂਦੇ ਰਹੇ, ਉੱਥੇ ਵੀ ਗਏ, ਪਰ ਹੁਣ ਕਿੱਧਰ ਗਈ ਹੈ ਕਿ ਹੁਣ ਤਾਂ ਉਹ ਇਹਨਾਂ ਦੀ ਸਰਕਾਰ ਹੈਗੀ, ਹੁਣ ਕਿਉਂ ਨਹੀਂ? ਹੁਣ ਜੇ ਦੇਖੀਏ ਤਾਂ ਮੁੱਖ ਮੰਤਰੀ ਜਿਹੜਾ ਅੱਜ ਬਠਿੰਡੇ 'ਚ ਫਿਰਦੇ।
ਦੇਖੋ, ਅਸੀਂ ਤਾਂ ਇੱਕ ਬਹੁਤ ਸਪਸ਼ਟ ਤੁਸੀਂ ਗੱਲ ਚੰਗੀ ਕਹੀ ਹੈ ਸਾਨੂੰ। ਅਸੀਂ ਮੁੱਖ ਮੰਤਰੀ ਸਾਹਿਬ ਦਾ ਇਹ ਵਤੀਰਾ ਦੇਖਿਆ ਵੀ ਇੱਥੇ ਜਿਹੜਾ ਟਰਾਈਡੈਂਟ ਕੰਪਨੀ ਦਾ ਮਾਲਕ ਰਜਿੰਦਰ ਗੁਪਤਾ ਹੈ, ਉਹ ਅਕਾਲੀਆਂ ਵੇਲੇ ਵੀ ਚੇਅਰਮੈਨ ਰਿਹਾ ਪ੍ਰਦੂਸ਼ਣ ਦਾ, ਜਿਹੜਾ ਉਹ ਧਰਤੀ ਦੇ ਥੱਲੇ ਗੰਦਾ ਪਾਣੀ ਪਾਈ ਜਾਂਦਾ, ਆਪ ਖੁਦ ਨਾਲੇ ਦੇ ਵਿੱਚ ਸਿੱਟੀ ਜਾਂਦਾ ਆਸੇ-ਪਾਸੇ। ਉਹ ਕਾਂਗਰਸ ਵੇਲੇ ਵੀ ਪ੍ਰਦੂਸ਼ਣ ਦਾ ਚੇਅਰਮੈਨ ਰਿਹਾ ਤੇ ਹੁਣ ਆ ਮੁੱਖ ਮੰਤਰੀ ਸਾਹਿਬ ਆਦਮੀ ਆਮ ਆਦਮੀ ਪਾਰਟੀ ਨੇ ਵੀ ਉਹਨੂੰ ਚੇਅਰਮੈਨ ਬਣਾਤਾ ਪ੍ਰਦੂਸ਼ਣ ਕੰਟਰੋਲ ਬੋਰਡ ਦਾ। ਕੀ ਆਸ ਕਰੀਏ ਅਸੀਂ ਇਹਨਾਂ ਤੋਂ? ਕਿਹੜੀ ਆਮ ਆਦਮੀ ਪਾਰਟੀ ਹੈ? ਸਾਡਾ ਇਮਤਿਹਾਨ ਤਾਂ ਉਦੋਂ ਵੱਧ ਲੈਣਾ ਸ਼ੁਰੂ ਕੀਤਾ ਹੋਇਆ ਹੈ। ਪਿਛਲੀਆਂ ਸਰਕਾਰਾਂ ਤੋਂ ਅੱਕਿਆਂ ਨੇ ਲੋਕਾਂ ਨੇ ਬਦਲ ਲੈ ਕੇ ਆਂਦਾ ਸੀ, ਪਰ ਇਹ ਸਰਕਾਰ ਨੇ ਜਮਾਂ ਅੱਤ ਕਰਾਤੀ, ਭਿਆਂ ਕਰਾਤੀ, ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਤਾਂ ਆਮ ਘਰ ਦਾ ਮੁੰਡਾ, ਉਹ ਥੱਲੇ ਆ ਕੇ ਇੱਕ ਵਾਰੀ ਨਿਗਾਹ ਤਾਂ ਮਾਰੇ, ਵਿਚਰੇ ਤਾਂ ਸਹੀ ਲੋਕਾਂ ਦੇ ਨਾਲ। ਸਾਡੀਆਂ ਤਕਲੀਫਾਂ ਕਿੰਨੀਆਂ ਵਧੀਆ, ਸਾਡਾ ਜੀ ਨਹੀਂ ਕਰਦਾ ਰੋਜ਼ ਤੜਕੇ ਉੱਠ ਕੇ ਧਰਨੇ ਮੁਜ਼ਾਹਰਿਆਂ ਨੂੰ, ਸਾਡਾ ਜੀ ਨਹੀਂ ਕਰਦਾ ਪੁਲਿਸ ਤੋਂ ਡਾਂਗਾਂ ਖਾਣ ਨੂੰ, ਸਾਡੀਆਂ ਮਜਬੂਰੀਆਂ ਬਣੀਆਂ ਹੋਈਆਂ। ਮੁੱਖ ਮੰਤਰੀ ਸਾਹਿਬ ਇਸ ਗੱਲ ਵੱਲ ਧਿਆਨ ਦੇਣ। ਤੇ ਆਮ ਆਦਮੀ ਪਾਰਟੀ ਹੈ ਜਿਹੜੀ, ਜੇ ਉਹ ਤੇਰਾਂ ਤੋਂ ਤਿੰਨ ਤੇ ਸਿਮਟ ਕੇ ਆ ਕੇ ਰਹਿ ਗਈ, ਉਹਨਾਂ ਵਾਸਤੇ ਸੋਚਣ ਲਈ ਸਮਾਂ ਹੈ, ਟਾਈਮ ਹੈ। ਉਹ ਜਮਾ ਇਦੂ ਗਾਹਾਂ ਐ ਨਾ ਝਾਕਣ, ਹਰਿਆਣੇ ਕੰਨੀ ਝਾਕਦੇ ਝਾਕਦੇ ਪੰਜਾਬ ਚੋਂ ਸਫਾਇਆ ਹੋ ਜੇ। ਇਹ ਹਾਲਤ ਕਰਨੀ ਮੁੱਖ ਮੰਤਰੀ ਸਾਹਿਬ ਆਪ ਖੁਦ ਧਿਆਨ ਦੇਣ।
ਹੁਣ ਜਿਵੇਂ ਜਦੋਂ ਵੀ ਸੀਜ਼ਨ ਆਉਂਦਾ ਹੈਗਾ, ਕੋਈ ਅ, ਹਾੜੀ ਦਾ ਆਉਂਦਾ, ਸਾਉਣੀ ਦਾ ਆਉਂਦਾ, ਉਹਦੀ ਜਿਹੜੇ ਬੀਜ ਆਉਂਦੇ ਆ ਉਹ ਨਕਲੀ ਆ ਜਾਂਦੇ ਆ, ਰੇਹਾਂ ਸਪਰੇਹਾਂ ਉਹ ਵੀ ਨਕਲੀ ਆ ਜਾਂਦੀਆਂ। ਪਿੱਛੇ ਜੇ ਜੇ ਕਿ ਦੇਖੀਏ ਤੇ ਹਰਿਆਣੇ ਤੋਂ ਜਿਹੜੀਆਂ ਇੱਥੋਂ ਰਿਕਮੈਂਡ ਵੀ ਨਹੀਂ ਸੀਗੀਆਂ, ਉਹ ਦਵਾਈਆਂ ਇੱਥੋਂ ਫੜੀਆਂ ਗਈਆਂ, ਉਹ ਵੀ ਜਾਲੀ ਫੜੀਆਂ ਗਈਆਂ।
ਦੇਖੋ, ਕਿੰਨੇ ਡੀਲਰ ਜਿਹੜੇ ਫੜਾ ਚੁੱਕੇ ਆ ਅੱਜ ਤੱਕ ਅਸੀਂ, ਉਹਨਾਂ ਦੇ ਖਿਲਾਫ ਜਦੋਂ ਕਾਰਵਾਈ ਹੁੰਦੀ ਹੈ, ਉਹ ਕਾਰਵਾਈ ਇੰਨੀ ਥੋਥੀ, ਇੰਨੀ ਫੋਕੀ ਹੁੰਦੀ ਹੈ, ਬੇਪਰਵਾਹ ਹੈ। ਜਿਵੇਂ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਲੁੱਟ ਖੋਹ ਸ਼ਰੇਆਮ ਹੁੰਦੀ ਹੈ, ਨੌਜਵਾਨ ਆਉਂਦੇ ਆ, ਕੰਨ ਪੱਟ ਕੇ ਭੱਜ ਜਾਂਦੇ ਆ, ਪਰਸ ਖੋਹ ਕੇ ਭੱਜ ਜਾਂਦੇ ਆ, ਤੀਜੇ ਦਿਨੋਂ ਫੇਰ ਬਾਹਰ ਹੁੰਦੇ ਆ। ਐਸੇ ਤਰ੍ਹਾਂ ਹੀ ਜਿਹੜੇ ਸਾਨੂੰ ਲੁੱਟਦੇ ਆ ਡੀਲਰ, ਜਿਹੜੇ ਮਾੜੀਆਂ ਰੇਹਾਂ ਸਪਰੇਹਾਂ ਵੇਚਦੇ ਆ, ਜਿਨ੍ਹਾਂ ਨੇ ਸਾਨੂੰ ਕੰਗਾਲ ਕਰਤਾ, ਇੱਥੋਂ ਲਿਆ ਕੇ ਖੜਾ ਕੀਤਾ ਹੋਇਆ ਕਿਸਾਨੀ ਨੂੰ, ਉਹਨਾਂ ਨੂੰ ਅਸੀਂ ਫੜਾਉਂਦੇ ਮਗਰੋਂ ਆ, ਜ਼ਬਾਨ ਤੇ ਪਹਿਲਾਂ ਬਾਹਰ ਆ ਜਾਂਦੇ ਆ। ਕਾਨੂੰਨ ਹੈ ਜਿਹੜੇ, ਕਾਨੂੰਨ ਸਾਡੇ ਲੋਕਾਂ ਲਈ ਸਖਤ ਹੈ, ਜੋਕਾਂ ਲਈ ਕਾਨੂੰਨ ਹੈ ਨਹੀਂ ਉਸ ਕਿਸਮ ਦੇ। ਸਾਡੀ ਮੰਗ ਹੈ ਜਿਹੜਾ ਨਵਾਂ ਖੇਤੀ ਨੀਤੀ ਵਾਲਾ ਖਰੜਾ ਹੈ, ਉਹ ਜੋਕਾਂ ਤੇ ਕੰਟਰੋਲ ਕਰਨ ਵਾਸਤੇ ਉਹੋ ਜਿਹਾ ਕਾਨੂੰਨ ਵੀ ਨਾਲ ਲੈ ਕੇ ਆਵੇ ਤੇ ਅਸੀਂ ਹਰ ਹਾਲ ਸਰਕਾਰ ਤੋਂ ਦਬਾਅ ਪਾ ਕੇ ਲਾਗੂ ਕਰਵਾਵਾਂਗੇ।
ਹੁਣ ਜਿਹੜੀਆਂ ਸੁਸਾਇਟੀਆਂ ਹੈ, ਇਹਨਾਂ ਤੇ ਵੀ ਨੈਨੋ ਵੀ ਧੱਕੇ ਨਾਲ ਦਿੱਤੀ ਜਾ ਰਹੀ ਹੈ।
ਦੇਖੋ ਜੀ, ਹੁਣ ਤਾਂ ਜਿੱਥੋਂ ਮਰਜ਼ੀ ਤੁਸੀਂ ਡੀਏਪੀ ਦੀਆਂ ਚਾਰ ਬੋਰੀਆਂ ਪੁੱਛ ਲਓ, ਉਹ ਪਹਿਲਾਂ ਗੱਲ ਹੀ ਇਹ ਰੱਖਦੇ ਆ, ਡੀਏਪੀ ਦੀ ਗੱਲ ਬਾਅਦ ਚ ਆਉਂਦੀ ਹੈ, ਨੈਨੋ ਯੂਰੀਆ ਦੀ ਪਹਿਲਾਂ ਹੀ ਨਿਕਲਦੀ ਹੈ ਵੀ ਨੈਨੋ ਯੂਰੀਆ ਲਾਉਂਗੇ ਤਾਂ ਡੀਏਪੀ ਮਿਲ ਜੂ, ਨਹੀਂ ਮਿਲਦੀ ਨਹੀਂ।
ਫਿਰ ਇਹ ਤਾਂ ਸਹਿਕਾਰੀ ਸੰਸਥਾ ਹੈਗੀ, ਇਹ ਕਿਉਂ ਦੇ ਦੇ ਜਾਂਦੇ ਆ? ਫਿਰ ਸਰਕਾਰ ਕਿਉਂ ਨਹੀਂ ਇਹਨਾਂ ਦੇ ਸ਼ਿਕੰਜਾ ਕਰਦੀ?
ਦੇਖੋ, ਜੇ ਸਰਕਾਰ ਤੇ ਉਹ ਰਲੇ ਨਾ ਹੋਣ, ਜਿਹੜੇ ਵੱਡੇ ਵੱਡੇ ਕਾਰਪੋਰੇਟ ਲਾਣੇ ਆ, ਜਿਹੜੇ ਇਹ ਸਾਰਾ ਕੁਝ ਬਣਾਉਂਦੇ ਆ, ਸਾਡੀ ਮੰਗ ਹੈ ਸਰਕਾਰ ਉਹਨਾਂ ਦੇ ਸਹਾਰੇ ਤੇ ਚੱਲਦੀ ਹੈ, ਇਹ ਕੋਈ ਰੌਲਾ ਨਹੀਂ। ਜੇ ਐਡਾ ਵੱਡਾ ਬਦਲ ਆ ਗਿਆ ਪੰਜਾਬ ਦੇ ਵਿੱਚ, ਬਾਨਵੇਂ ਸੀਟਾਂ ਦਿੱਤੀਆਂ ਲੋਕਾਂ ਨੇ ਤੇ ਬਾਨਵੇਂ ਵਾਲੇ ਚੋਂ ਇੱਕ ਵੀ ਕੋਈ ਆ ਕੇ ਖੜਾ ਹੋਵੇ ਸਾਡੇ ਖੇਤਾਂ ਦੇ ਵਿੱਚ ਆ ਕੇ ਕਹਿੰਦਾ ਸੀ ਵੀ ਖੇਤੀਬਾੜੀ ਅਫਸਰ ਹੈ ਜਿਹੜੇ ਉਹ ਪਿੰਡਾਂ ਦੇ ਵਿੱਚ ਜਿਵੇਂ ਮਾਸਟਰ ਹੁੰਦੇ ਆ ਸਕੂਲਾਂ ਦੇ ਵਿੱਚ, ਐਂ ਤੁਹਾਡੇ ਪਿੰਡਾਂ ਦੇ ਵਿੱਚ ਆਇਆ ਕਰਨਗੇ। ਇੱਕ ਵਾਰੀ ਵੀ ਅਸੀਂ ਦਰਖਾਸਤਾਂ ਦੇ ਦੇ ਕੇ ਥੱਕ ਜਾਂਦੇ ਆ, ਅਸੀਂ ਉਹਨਾਂ ਕੋਲੇ ਜਾ ਕੇ ਥੱਕ ਜਾਂਦੇ ਆ ਜਦੋਂ ਫਸਲਾਂ ਖਰਾਬ ਹੁੰਦੀਆਂ ਮਾੜੀਆਂ ਸਪਰੇਹਾਂ ਨਾਲ। ਸਾਡੇ ਪੱਖ 'ਚ ਤਾਂ ਇੱਕ ਵਾਰੀ ਵੀ ਨਹੀਂ ਲਿਖਦੇ ਉਹ। ਕਿੰਨੇ ਵਾਰੀ ਬਠਿੰਡੇ ਦੇ ਡੀਲਰ ਫੜਾਏ, ਭੁੱਚੋ ਦੇ ਫੜਾਏ, ਰਾਮਪੁਰੇ ਦੇ ਫੜਾਏ, ਮੌੜਾਂ ਦੇ ਫੜਾਏ, ਤਲਵੰਡੀ ਤੋਂ ਫੜਾਏ, ਇੱਕ ਵੀ ਡੀਲਰ ਦੀ ਕੋਈ ਦੁਕਾਨ ਬੰਦ ਹੋਈ ਹੋਈ ਹੈ ਜੇ ਪੰਜਾਬ ਦੇ ਵਿੱਚ? ਇਹ ਹਾਲਾਤ ਹੀ ਨਹੀਂ ਹੈਗੇ। ਸਰਕਾਰ ਉਹਨਾਂ ਨਾਲ ਰਲੀ ਹੋਈ ਆ, ਕੋਈ ਰੌਲਾ ਨਹੀਂ ਇਸ ਗੱਲ।
ਅਹ ਸਾਡੇ ਨਾਲ ਵੀਰ ਜੀ ਹੋਰ ਵੀ ਜੁੜਿਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਲਖਵੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਥਾਣਾ ਦਾ ਆਗੂ ਹਾਂ।
ਅਹ ਕੀ ਕਹਿਣਾ ਚਾਹੋਗੇ, ਜਿਵੇਂ ਹੁਣ ਇਹ ਨੈਨੋ ਜਿਹੜੀ ਧੱਕੇ ਨਾਲ ਦਿੱਤੀ ਜਾ ਰਹੀ ਹੈਗੀ ਤੇ ਇਧਰ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਤਾਂ ਕਿਸਾਨਾਂ ਨੂੰ ਕੋਈ ਸਮੱਸਿਆ ਆਉਣ ਨਹੀਂ ਦਿੰਦੇ, ਤੇ ਅੱਜ ਬਠਿੰਡੇ 'ਚ ਵੀ ਫਿਰਦਾ ਸੀ, ਇੰਨੀ ਸਮੱਸਿਆ ਆਈ ਹੈ, ਤੁਸੀਂ ਇੱਥੇ ਬੈਠੇ ਹੋਗੇ।
ਇਹ ਦੇਖੋ ਜੀ, ਜੋ ਅੱਜ ਦਾ ਸਾਮਰਾਜੀ ਮਾਡਲ ਆ ਖੇਤੀ ਦਾ, ਜੋ ਸਰਕਾਰਾਂ ਉਹਦੀ ਪਿੱਠ ਪੂਰ ਰਹੀਆਂ ਨੇ, ਕਿਉਂਕਿ ਪਿਛਲੇ ਦਿਨਾਂ 'ਚ ਭਗਵੰਤ ਮਾਨ ਦਾ ਬਿਆਨ ਖੁਦ ਆਇਆ ਹੈਗਾ ਕਿ ਅਸੀਂ ਜੋ ਪੰਜਾਬ ਦੀਆਂ ਸਹਿਕਾਰੀ ਸੁਸਾਇਟੀਆਂ ਇਹਨਾਂ ਨੂੰ ਮਜ਼ਬੂਤ ਕਰਾਂਗੇ, ਹਰ ਪਿੰਡ 'ਚੋਂ ਦੋ ਪੜ੍ਹੇ ਲਿਖੇ ਮੁੰਡੇ ਰੱਖ ਕੇ ਅਸੀਂ ਪੂਰੇ ਪਿੰਡ ਦੀ ਖੇਤੀ ਨੂੰ ਲਾਹੇਵੰਦ ਧੰਦਾ ਬਣਾਵਾਂਗੇ। ਪਰ ਅੱਜ ਸਾਨੂੰ ਸੁਬਾਹ ਹੀ ਜਦੋਂ ਅਸੀਂ ਪਿੰਡਾਂ ਦੇ ਵਿੱਚ ਗਏ ਆਂਗੇ, ਸਾਨੂੰ ਸੁਸਾਇਟੀ ਵਾਲੇ ਮੁਲਾਜ਼ਮਾਂ ਨੇ ਆਪਦੇ ਗੁਪਤ ਰੂਪ 'ਚ ਦੱਸਿਆ ਕਿ ਪ੍ਰਧਾਨ ਜੀ, ਸਾਡੀ ਤਾਂ ਇਹ ਹਾਲਤ ਬਣੀ ਖੜੀ ਹੈਗੀ, ਅਸੀਂ ਤਾਂ ਵਾਲੇ ਅਧਿਕਾਰੀਆਂ ਦੀਆਂ ਤਰਲੇ ਮਿੰਨਤਾਂ ਕੱਢ ਕੇ ਥੱਕ ਗਏ, ਉਹਨਾਂ ਨੂੰ ਬੇਨਤੀਆਂ ਕਰਕੇ ਥੱਕ ਗਏ ਕਿ ਜਿਹੜੀ ਆਹ ਨੈਨੋ ਡੀਏਪੀ ਆ ਤੁਸੀਂ ਨਾ ਭੇਜੋ, ਥੱਲੇ ਕਿਸਾਨ ਖਰੀਦਣ ਨੂੰ ਤਿਆਰ ਨਹੀਂ, ਧੱਕੇ ਜ਼ਬਰ ਧੱਕੇ ਨਾਲ ਜ਼ਬਰਦਸਤੀ ਉਹਨਾਂ ਦੇ ਉੱਤੇ ਨਾ ਮੜੋ। ਪਰ ਉਹ ਕਹਿ ਰਿਹਾ ਵੀ ਤੁਸੀਂ ਇਹ ਗੱਲ ਨਾ ਕਰੋ, ਇਹ ਤਾਂ ਸਰਕਾਰ ਦਾ ਫੈਸਲਾ, ਇਹ ਤਾਂ ਹਰ ਹਾਲਤ ਲਾਗੂ ਕਰਨਾ ਗਾ। ਇਸ ਕਰਕੇ ਜਦੋਂ ਅਸੀਂ ਗੱਲ ਕਰੀ ਵੀ ਇੱਕ ਪਿੰਡ ਦੇ ਸਾਡੇ ਮੁਲਾਜ਼ਮ ਨੇ ਦੱਸਿਆ, ਉਹ ਕਹਿੰਦਾ ਅੱਠ ਸੌ ਗੱਟਾ ਡੀਏਪੀ ਦਾ ਆ ਗਿਆ, ਚਾਰ ਸੌ ਗੱਟਾ ਨਾ ਚਾਰ ਸੌ ਲੀਟਰ ਨੈਨੋ ਡੀਏਪੀ ਦਾ ਆ ਗਿਆ।
ਇਹਦੇ ਮੁਤਾਬਕ ਉਹ ਦੋ ਗੱਟਿਆਂ ਮਗਰ ਇੱਕ ਲੀਟਰ ਨੈਨੋ ਡੀਏਪੀ ਦਾ ਦੇਣਾਗਾ। ਤੇ ਜੇ ਇਹਦੀ ਕੀਮਤ ਕੱਢਣੀ ਹੋਵੇ, ਸਾਢੇ ਤੇਰਾਂ ਸੌ ਦਾ ਗੱਟਾ ਡੀਏਪੀ ਦਾ ਤੇ ਸਾਢੇ ਛੇ ਸੌ ਦਾ ਲੀਟਰ ਉਹ ਹੈਗਾ, ਤੇ ਜਾਣੇ ਜੇ ਉਹ ਆਪਾਂ ਨੂੰ ਅੱਧਾ ਕਰ ਲਈਏ ਲੀਟਰ ਨੂੰ, ਤਿੰਨ ਸੌ ਉਹ ਤੇ ਸਾਢੇ ਤੇਰਾਂ, ਸੋਲਾਂ ਸਤਾਰਾਂ ਸੌ ਦਾ ਗੱਟਾ ਡੀਏਪੀ ਦਾ ਕਿਸਾਨ ਨੂੰ ਪੈਣਾ ਹੈਗਾ। ਕਿਸਾਨ ਦੀ ਮਜਬੂਰੀ ਬਣਾਉਂਦੇ ਆ, ਧੱਕੇ ਨਾਲ ਉਹਨਾਂ ਦੇ ਸਿਰ ਮੜਦੇ ਆ। ਪਰ ਜਾਣੇ ਕਿ ਸਰਕਾਰ ਦਾ ਫਰਜ਼ ਤਾਂ ਇਹ ਬਣਦਾ ਹੈਗਾ ਕਿ ਪਿਛਲੇ ਦਿਨਾਂ 'ਚ ਅੰਕੜੇ ਆਏ ਆ ਕਿ ਪੰਜਾਬ ਦੇ ਵਿੱਚ ਸੱਠ ਫੀਸਦੀ ਡੀਏਪੀ ਦੇ ਸੈਂਪਲ ਫੇਲ ਹੋ ਗਏ, ਇੱਥੋਂ ਦੇ ਅਧਿਕਾਰੀ ਮੰਨ ਰਹੇ ਨੇ। ਤੇ ਇੱਥੋਂ ਪ- ਬਠਿੰਡੇ ਦੇ ਵਿੱਚੋਂ ਸੌ ਟਨ ਜਿਹੜਾ ਉਹ ਨਕਲੀ ਅ, ਰਸਾਇਣਿਕ ਖਾਦਾਂ ਵਾਲਾ ਸਮਾਨ ਫੜਿਆ ਜਾਂਦਾ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਤੇ ਇੱਥੋਂ ਦੇ ਕ- ਜੋ ਆਪਣੇ ਖੇਤੀਬਾੜੀ ਮਾਹਰ ਆ, ਡਾਕਟਰ ਆ ਲੁਧਿਆਣਾ ਯੂਨੀਵਰਸਿਟੀ ਦੇ, ਉਹ ਇਹ ਕਹਿ ਰਹੇ ਨੇ ਕਿ ਜਿਹੜੀ ਆਹ ਨੈਨੋ ਯੂਰੀਆ ਚਾਹੇ ਨੈਨੋ ਡੀਏਪੀ ਆ, ਇਹ ਹਜੇ ਪੰਜਾਬ ਦੇ ਖੇਤਾਂ 'ਚ ਵਰਤਣ ਯੋਗ ਨਹੀਂ ਗੀ, ਇਹਦੇ ਨਾਲ ਕਿਸਾਨਾਂ ਦੀ ਫਸਲ ਦਾ ਝਾੜ ਘਟਦਾ। ਪਰ ਫਿਰ ਅਸੀਂ ਉਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ, ਜਦੋਂ ਜਿਹੜੇ ਮਾਹਰ ਇਹ ਕਹਿ ਰਹੇ ਨੇ ਖੇਤੀਬਾੜੀ ਵੀ ਹਜੇ ਇਹਦੀ ਵਰਤਣ ਦੀ ਲੋੜ ਨਹੀਂ, ਕਿਸਾਨਾਂ ਨੂੰ ਪਹਿਲਾਂ ਸਮਝਾਓ, ਜੇ ਇਹ ਜਿਹੇ ਗੁਣ ਹੈਗਾ ਸਾਨੂੰ ਕਿਸਾਨ ਆਪ ਹੀ ਵਰਤ ਲੈਣਗੇ, ਪਰ ਧੱਕੇ ਨਾਲ ਮੜ ਕੇ ਉਹ ਸਾਮਰਾਜੀ ਨੀਤੀਆਂ ਦਾ, ਉਹ ਸਾਮਰਾਜੀ ਮਾਡਲ ਦਾ ਪੱਖ ਪੂਰਾ ਜਾ ਰਿਹਾ। ਇਸ ਕਰਕੇ ਅਸੀਂ ਇਸ ਦਾ ਡਟਵਾਂ ਵਿਰੋਧ ਕਰਦੇ ਹਾਂ।